Heia! <laughs> ah, ja. ja

Hadi <laughs> <ya>. hadi. <laughs> ਹਾਂ ਵਾਈਟ ਨੂੰ ਬਣਾਉਂਦਾ ਉਹ ਇਹ ਨੂੰ ਇਕੱਲੇ ਨੂੰ ਜੋ ਸਵਾਲ ਨੂੰ ਲੈ ਕੇ ਉਹ ਗੱਡੀ 'ਚ ਵੀ ਆ ਪੁੱਛ ਦਿਖਾ ਦੇ ਵਾ ਇੱਕ ਗੱਡੀ ਜੀ ਨਾ ਸਾਡੇ ਕੋਲ ਪ੍ਰਾਈਵੇਟ ਗੱਡੀ ਹੀ ਪਹਿਲਾਂ ਆਇਆ ਠੀਕ ਹੈ ਉਹ ਅੱਛਾ ਹੋ ਯਾਰ ਸਾਰੇ ਕਿ ਥੱਲੇ ਜਾਂਦੇ ਆ ਯਾਰ ਸਾਰੇ ਨਹੀਂ ਥੱਲੇ ਆ ਮਾਂ ਨਾ ਮਿਲਦੀਆਂ ਦੀ ਨਹੀਂ ਲੱਗੀ माना माना मिल दिया दीनी यार सात बच... तो, तो ही तेरे कितना है इस अली तूने कितना है अच्छा होगा बचाओ ना ताड़ ताड़ का मेरे तो ही नहीं मेरे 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 ਚਲੋ ਠੀਕ ਹੈ ਠੀਕ ਹੈ ਦਾ ਤੋ ਮੇਟਾ ਪਾਪਾ ਕਰਿਆ ਵਧੀਆ ਲੱਗ ਰਿਹਾ ਹੈ ਵਧੀਆ ਲੱਗ ਰਿਹਾ ਠੀਕ ਹੈ ਬੜਾ ਪਾਪਾ ਆਇਆ ਸੰਤਿਸਤਨ ਦਾ ਲੱਗ ਰਿਹਾ ਵਧੀਆ ਫੀਲ ਹੋ ਰਿਹਾ ਮੈਂ ਖੁਸ਼ੀ ਹੈ ਹਾਂਜੀ ਠੀਕ ਹੈ ਕਾ ਹਾਂਜੀ ਕੀ ਨਾ ਆਇਤਾ ਨਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਫਟਾ ਹਰਦੌਰਵਾਦ ਤੋਂ ਹੁਣ ਕਿੱਥੇ ਰਹਿ ਰਹੇ ਫਤਿਹਗੜ੍ਹ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਐਜੰਟ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤੋ ਇੱਥੋਂ ਗਿਆ ਹੀਗਾ ਐਜੰਟ ਨਾਲ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਪਰ ਮੇਰਨਾਂ ਧੋਖਾ ਹੋ ਗਿਆ ਹੁਣ ਕਿੰਨੇ ਪੈਸਿਆਂ ਦੀ ਗੱਲ ਮੇਰੀ 30 ਲੱਖ ਦੀ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਜੇ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈਆਂ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਨਾਂ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਬਿਚੇ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਸੀ ਵੀ ਤੈਨੂੰ ਉੱਥੇ ਤਾਂ ਮੈਂ ਬਾਈਏਰ ਹੀ ਗਿਆ ਸੀ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੇਰਾ ਤੇ ਕਦੋਂ ਗਏ ਸੀ ਤੁਸੀਂ ਮੈਂ 24 ਸਤੂ ਗਿਆ ਸੀ 7ਵੇਂ ਮਹੀਨੇ 2024 ਇਹ ਸ਼ੇਮੀ ਨੇ ਬਾਕੀ ਸ਼ੇਮੀ ਨੇ ਮੈਨੂੰ ਰੱਦ ਦੇ ਲਿਆ ਤੇ ਵੈਸੇ ਕਦੋਂ ਪਹੁੰਚੇ ਮੈਂ 24 ਜਨਵਰੀ ਦੇ 25 ਦੇ ਉੱਥੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਤੇ ਯੂਐਸਏ ਗਿਆ ਕਰਨੇ ਦਿਨ ਹੋਏ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤੁਹਾਨੂੰ ਰੈਸਟ ਕਰ ਲਿਆ ਹਾਂਜੀ ਰੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਹਾਂਡਾ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜੇ ਲੱਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਜੀ ਬਾਹਰ ਤੋਂ ਜਾ ਦੋ ਦਫਾ ਉਦੋਂ ਪਤਾ ਲੱਗਾ ਕਿ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਨਹੀਂ ਕੋਈ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਆ ਗਈ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਇਹਨਾਂ ਨੂੰ ਪਲੇਨ 'ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਐ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਆਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਐ ਪੈਰਾਂ ਨੂੰ ਬੇੜੀਆਂ ਹਾਂਜੀ ਆਹ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਕਿਹੇ ਘੱਟ ਘਰੀਆਂ ਪਏ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਜਾਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਖੋਲੀਆਂ ਹਾਂਜੀ ਰਾਜ ਸਾਹੀ ਰੋੜ ਤੋਂ ਜਦੋਂ ਰਾਜ ਸਾਹੀ ਉਤਰੇ ਉੱਥੇ ਪਤਾ ਲੱਗਾ ਵੀ ਅਸੀਂ ਸਾਰਾ ਨੇ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਅਸੀਂ ਦੀਆ ਜਾ ਰਹੇ ਹਾਂ ਬਸ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ ਚ ਜਾ ਰਹੇ ਤੇ ਉਹ ਇੱਥੇ ਆ ਕੇ ਪਤਾ ਲੱਗਾ ਇਹ ਫਿਰ ਬੀੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਜਦੋਂ ਤੁਸੀਂ ਉਤਰੀ ਕਿਸ ਤਰ੍ਹਾਂ ਦਾ ਹਲਪਾ ਲੱਗਾ ਤਾਂ ਕਿਤਨਾ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ ਹਾਂ ਕੰਨ ਨੂੰ ਦਿੱਦ ਐਸਾ ਬਹੁਤ ਲੱਗਾ ਸੀ ਹਾਂਜੀ ਬਹੁਤ ਲੱਗਾ ਹੈ ਸਾਰਾ ਪੈਸੇ ਦਾ ਇੰਤਜ਼ਾਮ ਕਿਤਨਾ ਹੋਇਆ ਸੀ ਜਦੋਂ ਪੈਸੇ ਦਾ ਇੰਤਜ਼ਾਮ ਐਡਾ ਸੱਜਣਾ ਮਿੱਤਰਾਂ ਕੋ ਖੜ ਕੇ ਜਿੰਕੋ ਜੀ ਜੀ ਪੜ੍ਹਨੇ ਪੜੀਆਂ ਜਿਹੜਾ ਜੋ ਵੀ ਹੋਇਆ ਇਹਨੂੰ ਲੈ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਹੈ ਇਹ ਅਸਰ ਦੀ ਦਾ ਦੋਸ਼ ਕਿੰਨੂੰ ਦਿੰਦੇ ਦੋਸ਼ ਤੇ ਜੰਟ ਨੂੰ ਦਿੰਨੇ ਇਹ ਕੋਈ ਆਪਣੀ ਕਿਸਮਤ ਨੂੰ ਇਹ ਜਿਸ ਵੀ ਜਿਹੜਾ ਅੱਛੀ ਜਿਹੜਾ ਅਰਜਪਾਲ ਸਿੰਘ ਜੀ ਹੁਣ ਅਸੇ ਤੋਂ ਆਏ ਨੇ ਦੇਖੋ ਇਹ ਵੀ ਕਿੰਨੇ ਇਸ ਕੋਈ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋ ਇਹੋ ਮੰਗ ਕਰਦੇ ਆ ਕਿ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਜੋ ਜਹੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਰਕਮ ਦੀ ਆਪਾਂ ਸਰਕਾਰ ਕੋਲ ਮੰਗ ਕਰਦੇ ਆਂ ਹੁਣ ਏਜੰਟ ਬ੍ਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ Coronel.